ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇੱਕ ਸਿੱਖ ਹੋਇਆ ਜਿਹਦਾ ਨਾਮ ਹੈ ਮੁਗਲੂ। ਇਹ ਗੰਡੂਆ ਨਗਰ ਦੇ ਵਿੱਚ ਰਹਿਣ ਵਾਲਾ ਹੈ, ਮਾਲਵੇ ਦੀ ਧਰਤੀ ਹੈ, ਉੱਥੇ ਵਸ ਰਿਹਾ ਹੈ। ਇਸ ਭਾਈ ਮੁਗਲੂ ਨੇ ਜੰਗਾਂ ਦੇ ਵਿੱਚ ਬੜੀ ਸੇਵਾ ਕੀਤੀ, ਅੱਗੇ ਹੋ ਕੇ ਲੜਦਾ ਰਿਹਾ ਹੈ। ਮਹਾਰਾਜ ਧੰਨ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਇਹਦੇ ਬੜੇ ਪ੍ਰਸੰਨ ਹੋਏ। ਖੁਸ਼ ਹੋ ਕੇ ਮਹਾਰਾਜ ਨੇ ਇਹਨੂੰ ਬਚਨ ਕੀਤਾ ਕਿ ਭਾਈ ਮੁਗਲੂ, ਮੰਗ ਕੀ ਮੰਗਣਾ ਹੈ, ਜੋ ਮੰਗੇਗਾ ਤੈਨੂੰ ਦੇਵਾਂਗੇ। ਇਸ ਮੁਗਲੂ ਨੇ ਬੇਨਤੀ ਇਹ ਕੀਤੀ ਸੀ ਕਿ ਮਹਾਰਾਜ ਜੀ, ਜਦੋਂ ਮੇਰਾ ਅੰਤਮ ਸਮਾਂ ਹੋਵੇ ਉਸ ਵੇਲੇ ਮੈਂ ਆਪ ਜੀ ਦੇ ਦੀਦਾਰ ਕਰਦਾ ਕਰਦਾ ਆਪਣੇ ਪੰਜ ਭੌਤਿਕ ਸਰੀਰ ਨੂੰ ਤਿਆਗਾਂ, ਮੇਰੀ ਇਹ ਇੱਛਾ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹਦੇ ਨਾਲ ਬਚਨ ਇਹ ਕੀਤਾ ਸੀ ਕਿ ਤੇਰੀ ਇੱਛਾ ਪੂਰੀ ਹੋਏਗੀ, ਤੂੰ ਉਡੀਕ ਰੱਖੀ, ਜਦੋਂ ਤੇਰਾ ਅੰਤਮ ਸਮਾਂ ਆਏਗਾ ਅਸੀਂ ਤੈਨੂੰ ਦਰਸ਼ਨ ਦੇਵਾਂਗੇ। ਇਹ ਮੁਗਲੂ ਸਤਿਗੁਰੂ ਦੇ ਬਚਨ ਸੁਣ ਕੇ ਆਪਣੇ ਨਗਰ ਆ ਗਿਆ ਗੰਡੂਆ। ਉਧਰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਜੋਤੀ ਜੋਤ ਸਮਾ ਗਏ। ਸਤਿਗੁਰੂ ਤੋਂ ਪਿੱਛੋਂ ਧੰਨ ਗੁਰੂ ਗੁਰੂ ਹਰਿ ਜੀ ਸੱਤਵੇਂ ਪਾਤਸ਼ਾਹ ਗੁਰੂ ਬਣੇ। ਫਿਰ ਅੱਠਵੇਂ ਪਾਤਸ਼ਾਹ ਬਾਲਾ ਪ੍ਰੀਤਮ ਧੰਨ ਗੁਰੂ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਗੁਰੂ ਬਣੇ। ਉਹਨਾਂ ਤੋਂ ਪਿੱਛੋਂ ਧੰਨ ਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੌਵੇਂ ਪਾਤਸ਼ਾਹ ਗੁਰੂ ਬਣੇ। ਇਸ ਵੇਲੇ ਤੱਕ ਇਹ ਮੁਗਲੂ ਹੈ, ਜਿਉਂਦਾ ਹੈ ਵਿਚਾਰਾ, ਇਹਦਾ ਸਰੀਰ ਹੈ ਸੰਸਾਰ 'ਚ, ਪਰ ਇਹਦਾ ਅੰਤਮ ਸਮਾਂ ਹੈ ਹੁਣ। ਗੁਰੂ ਤੇਗ ਬਹਾਦਰ ਜੀ ਇਸ ਇਲਾਕੇ 'ਚ ਵਿਚਰ ਰਹੇ ਨੇ ਤੇ ਮਹਾਰਾਜ ਨੇ ਜੋ ਛੇਵੇਂ ਜਾਮੇ ਜਿਹਦੇ ਨਾਲ ਬਚਨ ਕੀਤਾ ਸੀ ਉਹ ਪੂਰਾ ਕਰਨਾ ਚਾਹੁੰਦੇ ਨੇ। ਇੱਧਰ ਮੁਗਲੂ ਨੇ ਵੀ ਜਾਣ ਲਿਆ ਕਿ ਮੇਰਾ ਅੰਤਮ ਸਮਾਂ ਨੇੜੇ ਹੈ। ਇਹਨੇ ਆਪਣੇ ਪਰਿਵਾਰ ਨੂੰ ਇਹ ਗੱਲ ਆਖੀ ਕਿ ਤੁਸੀਂ ਦਰਵਾਜ਼ਾ ਹਰ ਵੇਲੇ ਖੁੱਲ੍ਹਾ ਰੱਖਣਾ ਹੈ, ਭਾਵੇਂ ਦਿਨ ਹੈ ਭਾਵੇਂ ਰਾਤ ਹੈ, ਕਿਸੇ ਵੇਲੇ ਵੀ ਮਹਾਰਾਜ ਇੱਥੇ ਆ ਸਕਦੇ ਨੇ ਮੈਨੂੰ ਦੀਦਾਰ ਦੇਣ ਦੇ ਲਈ। ਮੈਨੂੰ ਲੱਗਦਾ ਹੈ ਕਿ ਮੇਰਾ ਅੰਤਮ ਸਮਾਂ ਨੇੜੇ ਆ ਗਿਆ ਹੈ। ਪ੍ਰਿੰਸੀਪਲ ਸਤਬੀਰ ਸਿੰਘ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ। ਇੱਧਰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬਚਨ ਪੂਰਾ ਕਰਨ ਦੇ ਲਈ ਉਹੀ ਨੌਵੇਂ ਜਾਮੇ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਭਿੱਖੀ ਨਗਰ ਤੋਂ ਗੰਡੂਆ ਨਗਰ ਵੱਲੋਂ ਚੱਲ ਪਏ ਨੇ। ਸਤਿਗੁਰੂ ਗੁਰੂ ਤੇਗ ਬਹਾਦਰ ਜੀ ਇਸ ਭਾਈ ਮੁਗਲੂ ਦੇ ਘਰ ਗਏ। ਮੁਗਲੂ ਨੂੰ ਸਤਿਗੁਰੂ ਨੇ ਦਰਸ਼ਨ ਬਖਸ਼ੇ। ਮੁਗਲੂ ਤੇ ਮੁਗਲੂ ਦੇ ਪਰਿਵਾਰ ਨੇ ਬੜੀ ਸੇਵਾ ਕੀਤੀ ਮਹਾਰਾਜ। ਮਹਾਰਾਜ ਦੇ ਘਰ ਰਹੇ ਇੱਕ ਦਿਨ, ਤੇ ਜਦੋਂ ਸਤਿਗੁਰੂ ਦੇ ਘਰ ਰਹੇ, ਇਹਦਾ ਅੰਤਮ ਸਮਾਂ ਨੇੜੇ ਆ ਗਿਆ ਭਾਈ ਮੁਗਲੂ ਦਾ।
ਧੰਨ ਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਬਚਨ ਕੀਤਾ ਕਿ ਮੁਗਲੂ, ਤੇਰੇ ਨਾਲ ਸਾਡਾ ਛੇਵੇਂ ਜਾਮੇ 'ਚ ਜੋ ਬਚਨ ਸੀ ਨਾ, ਉਹਨੂੰ ਅਸੀਂ ਹੁਣ ਪੂਰਾ ਕਰਨ ਆਏ ਹਾਂ। ਤੇਰਾ ਅੰਤਮ ਸਮਾਂ ਆ ਗਿਆ, ਤੈਨੂੰ ਦੀਦਾਰ ਦੇਣ ਆਏ ਹਾਂ। ਸਤਿਗੁਰੂ ਗੁਰੂ ਤੇਗ ਬਹਾਦਰ ਜੀ ਦੇ ਨਾਲ ਇਹ ਬਚਨ ਕੀਤੇ ਤੇ ਇਹ ਮਹਾਰਾਜ ਦੇ ਸਨਮੁਖ ਬੈਠ ਗਿਆ। ਸਤਿਗੁਰੂ ਗੁਰੂ ਤੇਗ ਬਹਾਦਰ ਜੀ ਦੇ ਪਾਵਨ ਚਰਨਾਂ ਤੇ ਇਹਨੇ ਨਮਸਕਾਰ ਕੀਤੀ ਤੇ ਜਦੋਂ ਨਮਸਕਾਰ ਕੀਤੀ, ਫਿਰ ਇਹਨੇ ਸਿਰ ਨਾ ਚੁੱਕਿਆ। ਮਹਾਰਾਜ ਦੇ ਚਰਨਾਂ ਤੇ ਸਿਰ ਲਾਉਂਦੀ ਸਾਰ ਭਾਈ ਮੁਗਲੂ ਆਪਣੇ ਪੰਜ ਭੌਤਿਕ ਸਰੀਰ ਨੂੰ ਤਿਆਗ ਗਿਆ। ਜੋ ਬਚਨ ਛੇਵੇਂ ਜਾਮੇ 'ਚ ਧੰਨ ਗੁਰੂ ਗੁਰੂ ਹਰਗੋਬਿੰਦ ਸਾਹਿਬ ਦੇ ਰੂਪ 'ਚ ਕੀਤੇ ਸੀ, ਉਹ ਨੌਵੇਂ ਜਾਮੇ 'ਚ ਗੁਰੂ ਤੇਗ ਬਹਾਦਰ ਜੀ ਦੇ ਰੂਪ ਵਿੱਚ ਇਹਦੇ ਨਾਲ ਪੂਰੇ ਕਰ ਦਿੱਤੇ ਮਹਾਰਾਜ ਨੇ। ਭਿੱਖੀ ਨਗਰ ਤੋਂ ਸਤਿਗੁਰੂ ਇਹਦੇ ਨਗਰ ਗਏ ਸੀ, ਜਿਹਨੂੰ ਗੰਡੂਆ ਪਿੰਡ ਕਹਿੰਦੇ। ਪ੍ਰਿੰਸੀਪਲ ਸਤਬੀਰ ਸਿੰਘ ਜੀ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ।